ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀਆਂ ਪਝੱਤਰ ਲੱਖ ਔਰਤਾਂ ਨੂੰ ਉਸ ਦਿਨ ਦਸ ਦਸ ਹਜ਼ਾਰ ਰੁਪਏ ਦਿੱਤੇ ਹਨ, ਜਿਸ ਦਿਨ Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ 'ਚ ਸੂਬੇ ਦੇ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਲੋੜੀਂਦੇ ਖਰਚ ਵਾਸਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਵਿਸ਼ੇਸ਼ ਰਾਹਤ ਪੈਕੇਜ ਮੰਗਿਆ ਗਿਆ ਹੈ। ਇਸੇ ਪ੍ਰਸੰਗ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ Punjab ਹੜ੍ਹ ਰਾਹਤ ਲਈ ਕੰਜੂਸੀ ਭਰੇ ਐਲਾਨ ਅਤੇ ਰਾਜ ਤੇ ਕੇਂਦਰ ਵਿਚਕਾਰ ਭਰੋਸੇ ਦੀ ਸਪਸ਼ਟ ਘਾਟ ਕਮੀ ਨੂੰ ਵੇਖਿਆ ਜਾਣਾ ਚਾਹੀਦਾ ਹੈ। ਇਸ ਦੀ ਤੁਲਨਾ ਬਿਹਾਰ ਨੂੰ ਮਿਲੀ ਸਗਾਤ ਨਾਲ ਕਰਕੇ ਵੇਖੋ। ਅਸਲ ਵਿੱਚ ਉਹਨਾਂ ਨੇ ਉਜਵਲਾ ਯੋਜਨਾ ਅਤੇ ਲੱਖਪਤੀ ਦੀਦੀ ਯੋਜਨਾ ਵਰਗੀਆਂ ਸਕੀਮਾਂ ਨੂੰ ਆਕਾਰ ਦੇ ਕੇ ਔਰਤਾਂ ਦਾ ਵੋਟ ਬੈਂਕ ਬਣਾ ਲਿਆ ਹੈ। ਭਾਰਤੀ ਜਨਤਾ ਪਾਰਟੀ ਨੇ ਬੇਝਿਜਕ ਚੋਣਾਂ ਵਾਲੇ ਰਾਜਾਂ ਵਿੱਚ ਮਹਿਲਾ ਵੋਟਰਾਂ ਨੂੰ ਲੁਭਾਇਆ ਹੈ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਅਸਾਂ ਦੀ ਟ੍ਰਿਬਿਊਨ ਚੰਡੀਗੜ੍ਹ ਦੀ ਐਡੀਟਰ ਜੋਤੀ ਮਲਹੋਤਰਾ ਹੋਰਾਂ ਦਾ ਲਿਖਿਆ ਜਿਹੜਾ ਇੱਕ ਲੇਖ ਹੈ, ਉਹ ਤੁਹਾਡੀ ਸੇਵਾ ਵਿੱਚ ਪੇਸ਼ ਕਰਨ ਲਈ ਚੁਣਿਆ, ਜਿਸ ਵਿੱਚ ਉਹਨਾਂ ਨੇ ਬਿਹਾਰ ਲਈ ਮੋਦੀ ਦੀ ਸੌਗਾਤ ਦੇ ਮਾਇਨੇ ਜੋ ਨੇ ਉਹਦੀ ਗੱਲ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀਆਂ ਪਝੱਤਰ ਲੱਖ ਔਰਤਾਂ ਨੂੰ ਉਸ ਦਿਨ ਦਸ ਦਸ ਹਜ਼ਾਰ ਰੁਪਏ ਦਿੱਤੇ ਹਨ, ਜਿਸ ਦਿਨ Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ 'ਚ ਸੂਬੇ ਦੇ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਲੋੜੀਂਦੇ ਖਰਚ ਵਾਸਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਵਿਸ਼ੇਸ਼ ਰਾਹਤ ਪੈਕੇਜ ਮੰਗਿਆ ਗਿਆ ਹੈ। ਪ੍ਰਧਾਨ ਮੰਤਰੀ ਵੱਲੋਂ ਬਿਹਾਰ ਦੀਆਂ ਔਰਤਾਂ ਨੂੰ ਇੱਕ ਵਾਰ 'ਚ ਦਿੱਤੀ ਗਈ ਇਹ ਰਾਸ਼ੀ ਜਿਹੜੀ ਆ, ਇਹ ਪਝੱਤਰ ਸੌ ਕਰੋੜ ਬਣਦੀ ਹੈ। ਇਸ ਦੀ ਤੁਲਨਾ ਉਸ ਸੋਲਾਂ ਸੌ ਕਰੋੜ ਰੁਪਏ ਦੇ ਰਾਹਤ ਪੈਕੇਜ ਨਾਲ ਕਰਕੇ ਵੇਖ ਲਓ, ਜਿਸ ਦਾ ਵਾਅਦਾ ਪ੍ਰਧਾਨ ਮੰਤਰੀ ਨੇ ਲਗਭਗ ਤਿੰਨ ਹਫ਼ਤੇ ਪਹਿਲਾਂ Punjab ਆ ਕੇ ਕੀਤਾ ਸੀ। ਭਾਰਤੀ ਜਨਤਾ ਪਾਰਟੀ ਦੇ ਸੂਤਰਾਂ ਦਾ ਕਹਿਣਾ ਹੈ ਕਿ ਇਹ ਸਿਰਫ ਪਹਿਲੀ ਕਿਸ਼ਤ ਹੈ ਅਤੇ ਹੋਰ ਰਾਸ਼ੀ ਭੇਜਣ ਤੋਂ ਪਹਿਲਾਂ Punjab ਨੂੰ ਆਪਣਾ ਹੋਮਵਰਕ ਕਰਨ ਦੀ ਲੋੜ ਹੈ, ਪਰ ਬਿਹਾਰ ਦੇ ਪੈਕੇਜ ਲਈ ਇਹੋ ਜਿਹੇ ਕੋਈ ਸਵਾਲ ਨਹੀਂ ਪੁੱਛੇ ਜਾ ਰਹੇ ਕਿ ਉੱਥੇ ਕਿਹੜਾ ਹੋਮਵਰਕ ਕਰਕੇ ਇਹ ਪੈਸੇ ਦਿੱਤੇ ਗਏ ਆ।
ਦਰਅਸਲ ਇਹ ਸਵਾਲ ਕੀਤਾ ਹੀ ਨਹੀਂ ਜਾ ਰਿਹਾ ਕਿ ਪ੍ਰਧਾਨ ਮੰਤਰੀ ਬਿਹਾਰ ਦੀਆਂ ਜਿਹੜੀਆਂ ਗੈਰ ਸਧਾਰਨ ਔਰਤਾਂ ਨੂੰ ਇੰਨੀ ਵੱਡੀ ਰਾਸ਼ੀ ਭੇਜ ਹੀ ਕਿਉਂ ਰਹੇ ਹਨ। ਇਸ ਲਈ ਇੱਥੇ ਕੁਝ ਸਵਾਲ ਕਰਨੇ ਬਣਦੇ ਹਨ। ਕੀ ਬਿਹਾਰ ਵਿੱਚ ਕੋਈ ਅਜਿਹਾ ਹੜ੍ਹ ਆਇਆ ਜਿਸ ਨੇ ਲਗਭਗ ਚਾਰ ਲੱਖ ਏਕੜ ਵਿੱਚ ਖੜੀ ਝੋਨੇ ਦੀ ਫਸਲ ਨੂੰ ਨੁਕਸਾਨ ਪਹੁੰਚਾਇਆ ਹੋਵੇ? ਕੀ ਰਾਜ ਦੇ ਸਹਿਕਾਰੀ ਡੇਅਰੀ ਖੇਤਰ ਤੇ ਖੇਤੀ ਪ੍ਰਧਾਨ ਸੂਬੇ ਦੇ ਪਰਿਵਾਰਾਂ ਦੀ ਰੀੜ੍ਹ ਦੀ ਹੱਡੀ ਸੈਂਕੜੇ ਪਸ਼ੂ, ਗਾਵਾਂ ਤੇ ਮੱਝਾਂ ਗਵਾਚ ਗਏ ਨੇ? ਕੀ ਘਰ ਰੁੜ ਗਏ ਹਨ? ਸਕੂਲ ਕੀ ਇੰਨੇ ਨੁਕਸਾਨੇ ਗਏ ਹਨ ਕਿ ਪਛਾਣੇ ਨਹੀਂ ਜਾ ਰਹੇ? ਖੇਤ ਜਿਹੜੇ ਵਾਹੀਯੋਗ ਖੇਤ ਨੇ, ਜ਼ਮੀਨ ਹੈ, ਉਹ ਚਿੱਕੜ ਤੇ ਮਿੱਟੀ ਨਾਲ ਭਰੀ ਪਈ ਹੈ, ਜਿਨ੍ਹਾਂ ਨੂੰ ਹੁਣ ਟਰੈਕਟਰਾਂ ਤੇ ਜੇਸੀਬੀ ਮਸ਼ੀਨਾਂ ਨਾਲ ਸਾਫ਼ ਕੀਤਾ ਜਾ ਰਿਹਾ ਹੈ। ਕੀ ਕੌਮਾਂਤਰੀ ਸਰਹੱਦ ਉੱਤੇ ਲੱਗੀ ਤਾਰ, ਬਿਹਾਰ ਦੀ ਸਰਹੱਦ ਵੀ ਨੇਪਾਲ ਦੇ ਨਾਲ ਹੈ ਪਰ ਇਹ ਖੁੱਲੀ ਹੈ, ਭਾਵ ਕੋਈ ਤਾਰ ਨਹੀਂ ਜੋ ਭਾਰਤ ਨੂੰ ਪਾਕਿਸਤਾਨ ਨਾਲੋਂ ਵੱਖ ਕਰਦੀ ਹੈ। ਕੀ ਉਹ ਤਾਰ ਵੀ ਰੁੜ ਗਈ ਹੈ ਕੋਈ ਇਹੋ ਜਿਹੀ ਜਿਹੜੀ ਸਾਡੇ Punjab ਵਿੱਚ ਰੁੜੀ ਹੈ ਪਾਕਿਸਤਾਨ ਨਾਲ ਲੱਗਦੀ ਸਰਹੱਦ ਤੇ? ਬੇਸ਼ੱਕ ਪ੍ਰਧਾਨ ਮੰਤਰੀ ਦੀ ਬਿਹਾਰ ਪ੍ਰਤੀ ਉਦਾਰਤਾ ਦਾ ਕਾਰਨ ਸਪਸ਼ਟ ਹੈ। ਬਿਹਾਰ ਵਿੱਚ ਨਵੰਬਰ ਵਿੱਚ ਚੋਣਾਂ ਹੋ ਰਹੀਆਂ ਨੇ। ਬਿਹਾਰ ਦੀਆਂ ਛੇ ਪੁਆਇੰਟ ਤਿੰਨ ਕਰੋੜ ਔਰਤਾਂ, ਯਾਨੀ ਕਿ ਲਗਭਗ ਸਾਢੇ ਛੇ ਕਰੋੜ ਔਰਤਾਂ, ਉਹਨਾਂ ਦੇ ਧਿਆਨ ਕੇਂਦਰਿਤ ਕਰਨ ਦਾ ਕਾਰਨ ਵੀ ਸਪਸ਼ਟ ਹੈ। ਹਰ ਪਰਿਵਾਰ ਦੀ ਇੱਕ ਯੋਗ ਔਰਤ ਆਪਣੀ ਪਸੰਦ ਦਾ ਰੁਜ਼ਗਾਰ ਸ਼ੁਰੂ ਕਰਨ ਲਈ ਅਰਜ਼ੀ ਦੇ ਸਕਦੀ ਹੈ, ਤੇ ਜੇ ਅਯੋਗ ਵੀ ਹੋਵੇ ਤੇ ਫਿਰ ਕਿਹੜੀ ਅਰਜ਼ੀ ਨਹੀਂ ਲੈਣੀ, ਅਤੇ ਜੇ ਉਸ ਦੀ ਅਰਜ਼ੀ ਮਨਜ਼ੂਰ ਹੋ ਜਾਂਦੀ ਹੈ ਤਾਂ ਰਾਸ਼ੀ ਦੋ ਲੱਖ ਰੁਪਏ ਤੱਕ ਵੀ ਦਿੱਤੀ ਜਾ ਸਕਦੀ ਹੈ। ਪ੍ਰਧਾਨ ਮੰਤਰੀ ਨੂੰ ਉਮੀਦ ਹੈ ਕਿ ਬਿਹਾਰ ਦੀਆਂ ਮਹਿਲਾਵਾਂ, ਯਾਨੀ ਕਿ ਔਰਤਾਂ, ਜਾਤ ਤੇ ਧਰਮ ਦੀਆਂ ਵੰਡੀਆਂ ਨੂੰ ਪਾਰ ਕਰਦੇ ਹੋਏ ਦੋਵਾਂ ਹੱਥਾਂ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਣਗੀਆਂ, ਜਿਵੇਂ ਕਿ ਬਾਕੀ ਦੇਸ਼ ਵਿੱਚ ਕਰਨਾ ਵੀ ਸ਼ੁਰੂ ਹੋ ਗਿਆ ਹੈ। ਸਪਸ਼ਟ ਤੌਰ ਤੇ ਬਿਹਾਰ ਵਿੱਚ ਕੁਝ ਤਾਂ ਖਾਸ ਹੈ। ਇਸ ਤੋਂ ਇਲਾਵਾ ਉਹ ਕਹਿੰਦੇ ਨੇ ਕਿ ਸਮਝਣ ਵਾਲੇ ਨੂੰ ਇਸ਼ਾਰਾ ਹੀ ਕਾਫੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ Punjab ਜਿਹੜੀ ਆ, ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਰਿਹਾ, ਕੇਂਦਰ ਦੀ ਸਰਕਾਰ ਦੀ ਗੱਲ ਨਹੀਂ ਆ। ਹਾਲਾਂਕਿ ਭਾਰਤ ਦੀ ਭਾਰਤ Punjab ਜਿਹੜੀ Punjab ਦੀ ਭਾਰਤੀ ਜਨਤਾ ਪਾਰਟੀ ਆ, ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਖਾਸ ਕਰਕੇ ਪਾਕਿਸਤਾਨ ਨਾਲ ਲੱਗਦੇ ਛੇ ਸਰਹੱਦੀ ਜ਼ਿਲ੍ਹਿਆਂ ਵਿੱਚ ਤੇ ਨਾਲ ਹੀ ਸੂਬੇ ਭਰ ਦੇ ਸਹਿਕਾਰੀ ਡੇਅਰੀ ਖੇਤਰ ਵਿੱਚ ਗੁੰਮ ਹੋਏ ਦੁਧਾਰੂ ਪਸ਼ੂਆਂ ਲਈ ਕਰਜ਼ਿਆਂ ਰਾਹੀਂ ਮਦਦ ਕਰਨ ਦੇ ਰੂਪ ਵਿੱਚ। ਪਰ ਪਾਰਟੀ ਇਹ ਵੀ ਜਾਣਦੀ ਹੈ ਕਿ ਕੇਂਦਰ ਵਿਰੁੱਧ ਪੰਜਾਬੀਆਂ ਦੇ ਜਮ੍ਹਾਂ ਹੋ ਰਹੇ ਗੁੱਸੇ ਨੂੰ ਦੂਰ ਕਰਨ ਲਈ ਇਸ ਤੋਂ ਕਿਤੇ ਵੱਧ ਕਰਨ ਦੀ ਲੋੜ ਪਵੇਗੀ, ਜੋ ਕੇਂਦਰ ਸਰਕਾਰ ਨਹੀਂ ਸਮਝ ਰਹੀ। ਕਈ ਤਰੀਕਿਆਂ ਨਾਲ ਇਹ Punjab ਲਈ ਕਰੋ ਜਾਂ ਮਰੋ ਵਾਲਾ ਸਮਾਂ ਹੈ। ਜੇ ਤੁਸੀਂ ਛੋਟੇ ਜਾਂ ਵੱਡੇ ਤਰੀਕਿਆਂ ਨਾਲ ਮਦਦ ਕਰ ਰਹੇ ਹੋ ਤਾਂ ਤੁਹਾਨੂੰ ਕਿਸੇ ਗਿਣਤੀ ਵਿੱਚ ਗਿਣਿਆ ਜਾਏਗਾ, ਜੇ ਨਹੀਂ ਤਾਂ ਫਿਰ ਨਹੀਂ। ਇਸ ਲਈ ਕਾਂਗਰਸ ਨੂੰ ਹੋਰ ਬਿਹਤਰ ਢੰਗ ਨਾਲ ਧਿਆਨ ਦੇਣਾ ਚਾਹੀਦਾ ਹੈ। ਹੜ੍ਹਾਂ ਤੋਂ ਪਹਿਲਾਂ ਗਲੀਆਂ 'ਚ ਫਿਰਦਾ ਹਰ ਇੱਕ ਆਮ ਆਦਮੀ ਤੁਹਾਨੂੰ ਇਹ ਦੱਸਦਾ ਫਿਰਦਾ ਸੀ ਕਿ ਉਹ ਸੱਤਾਧਾਰੀ ਆਮ ਆਦਮੀ ਪਾਰਟੀ ਤੋਂ ਤੰਗ ਆ ਚੁੱਕਾ ਹੈ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਉਹਨੂੰ ਸਬਕ ਸਿਖਾਏਗਾ, ਜਿਵੇਂ ਉਹਨੇ ਵੀਹ ਸੌ ਬਾਈ 'ਚ ਕਾਂਗਰਸ ਨੂੰ ਸਿਖਾਇਆ ਸੀ ਅਤੇ ਆਪ ਦੇ ਬਾਨਵੇਂ ਵਿਧਾਇਕਾਂ ਨੂੰ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ ਸੀ। ਦਰਅਸਲ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਅੱਜ Punjab ਵਿੱਚ ਚੋਣਾਂ ਹੁੰਦੀਆਂ ਹਨ ਤਾਂ ਫਿਰ ਸੰਘਰਸ਼ ਕਰ ਰਹੀ ਕਾਂਗਰਸ ਦੇ ਜਿੱਤਣ ਦੀ ਸੰਭਾਵਨਾ ਬਣ ਸਕਦੀ ਸੀ। ਇਸ ਪਾਰਟੀ ਵਿੱਚ ਘੱਟੋ ਘੱਟ ਪੰਜ ਮੁੱਖ ਮੰਤਰੀ ਦੇ ਅਹੁਦੇਦਾਰ ਨੇ, ਉਮੀਦਵਾਰ ਨੇ, ਇਸ ਕਰਕੇ ਉਹਨਾਂ ਦੀ ਖਾਨਾ ਜੰਗੀ ਉਹਨੂੰ ਕਿਸੇ ਤਣ ਪੱਤਰ ਨਹੀਂ ਲੱਗਣ ਦੇ ਰਹੀ। ਹੜ੍ਹਾਂ ਤੋਂ ਬਾਅਦ ਦੀ ਕਹਾਣੀ ਬਿਲਕੁਲ ਹੀ ਵੱਖਰੀ ਹੋ ਗਈ ਹੈ। ਅਜਨਾਲਾ ਤੋਂ ਕੁਲਦੀਪ ਧਾਲੀਵਾਲ ਵਰਗੇ ਕੁਝ ਆਮ ਪਾਰਟੀ ਦੇ ਵਿਧਾਇਕਾਂ ਨੇ ਜਿਸ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਹੈ, ਉਹ ਹੈਰਾਨੀਜਨਕ ਹੈ ਤੇ ਸਲਾਹੁਣਯੋਗ ਵੀ ਹੈ। ਕੁਝ ਹੋਰ ਆਪ ਵਿਧਾਇਕਾਂ ਨੇ ਮਸਾਂ ਹੀ ਕੋਈ ਹਿਲਜੁਲ ਕੀਤੀ ਹੈ ਤੇ ਕਾਂਗਰਸ ਜਿਹੜੀ ਹੈ ਉਹ ਬੜੇ ਹੀ ਹੈਰਾਨੀਜਨਕ ਢੰਗ ਨਾਲ ਲਾਪਰਵਾਹ ਰਹੀ ਹੈ। ਭਾਵੇਂ ਕਿ ਰਾਹੁਲ ਗਾਂਧੀ ਕੁਝ ਘੰਟਿਆਂ ਲਈ Punjab ਆਏ ਸੀ, ਗਾਰ ਨਾਲ ਭਰੇ ਖੇਤਾਂ ਵਿੱਚ ਟਰੈਕਟਰ ਵੀ ਚਲਾਇਆ ਸੀ ਤੇ ਇੱਕ ਛੋਟੇ ਜਿਹੇ ਮੁੰਡੇ ਨੂੰ ਗਲ ਨਾਲ ਵੀ ਲਾਇਆ ਜਿਹਦੀ ਸਾਈਕਲ ਗੁੰਮ ਹੋ ਗਈ ਸੀ ਤੇ ਪਾਰਟੀ ਨੇ ਮੁੰਡੇ ਨੂੰ ਸਾਈਕਲ ਵੀ ਖਰੀਦ ਕੇ ਦੇ ਦਿੱਤੀ ਹੈ। ਇਸੇ ਪ੍ਰਸੰਗ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ Punjab ਹੜ੍ਹ ਰਾਹਤ ਲਈ ਕੰਜੂਸੀ ਭਰੇ ਐਲਾਨ ਅਤੇ ਰਾਜ ਤੇ ਕੇਂਦਰ ਵਿਚਕਾਰ ਭਰੋਸੇ ਦੀ ਸਪਸ਼ਟ ਘਾਟ ਕਮੀ ਨੂੰ ਵੇਖਿਆ ਜਾਣਾ ਚਾਹੀਦਾ ਹੈ। ਇਸ ਦੀ ਤੁਲਨਾ ਬਿਹਾਰ ਨੂੰ ਮਿਲੀ ਸੌਗਾਤ ਨਾਲ ਕਰਕੇ ਵੇਖੋ। ਕੁਝ ਨਿਰਦਈ ਲੋਕ ਕਹਿਣਗੇ ਕਿ Punjab ਪ੍ਰਧਾਨ ਮੰਤਰੀ ਦੀ ਬਿਹਾਰ ਲਈ ਇਹ ਸੌਗਾਤ ਬਿਹਾਰ ਚੋਣਾਂ ਦੇ ਐਲਾਨ ਤੋਂ ਠੀਕ ਪਹਿਲਾਂ ਆ ਰਹੀ ਹੈ, ਯਾਨੀ ਕਿ ਆਦਰਸ਼ ਚੋਣ ਜਾਬਤਾ ਹਾਲੇ ਲਾਗੂ ਨਹੀਂ ਹੋਇਆ ਤੇ ਪ੍ਰਧਾਨ ਮੰਤਰੀ ਨੂੰ ਇਹੋ ਜਿਹਾ ਕਰਨ ਤੋਂ ਕੋਈ ਰੋਕ ਵੀ ਨਹੀਂ ਸਕਦਾ। ਸੋ ਆਦਰਸ਼ ਚੋਣ ਜਾਬਤਾ ਲਾਗੂ ਹੋਣ ਤੋਂ ਪਹਿਲਾਂ ਇਹ ਸਭ ਹੋ ਰਿਹਾ। ਕੁਝ ਹੋਰ ਕਹਿਣਗੇ ਕਿ ਉਹ ਤੇ ਭਾਰਤੀ ਜਨਤਾ ਪਾਰਟੀ ਕੋਈ ਕਸਰ ਹੀ ਨਹੀਂ ਛੱਡ ਰਹੇ ਕਿ ਮੁੱਖ ਮੰਤਰੀ ਅਤੇ ਜੇਡੀਯੂ ਸਹਿਯੋਗੀ ਨਿਤਿਸ਼ ਕੁਮਾਰ ਜਿਹੜੇ ਉਹ ਹੁਣ ਬਿਮਾਰ ਨੇ ਤੇ ਦੁਬਾਰਾ ਮੁੱਖ ਮੰਤਰੀ ਉਹ ਬਣ ਨਹੀਂ ਸਕਦੇ, ਇਸ ਲਈ ਭਾਰਤੀ ਜਨਤਾ ਪਾਰਟੀ ਦਾ ਜਾਦੂ ਚੱਲਣਾ ਹੁਣ ਲਗਭਗ ਤੈਅ ਹੈ ਤੇ ਜ਼ਰੂਰੀ ਹੈ। ਜਨ ਸੁਰਾਜ ਦੇ ਜਿਹੜੇ ਪ੍ਰਸ਼ਾਂਤ ਕਿਸ਼ੋਰ ਨੇ ਬਿਹਾਰ ਦੀ ਸਿਆਸੀ ਖੇਡ ਵਿੱਚ ਕੋਈ ਵੀ ਭੂਮਿਕਾ ਅਦਾ ਕਰ ਸਕਦੇ ਹਨ, ਪਰ ਭਾਰਤੀ ਜਨਤਾ ਪਾਰਟੀ ਦੇ ਉਪ ਮੁੱਖ ਮੰਤਰੀ ਸਮਰਾਟ ਚੌਧਰੀ ਨੇ ਉਹਨਾਂ ਤੇ ਹਮਲਾ ਕਾਫੀ ਤਿੱਖਾ ਹਮਲਾ ਕੀਤਾ ਹੈ।
ਜੋ ਵੀ ਹੋਵੇ, ਤੱਥ ਇਹ ਹੈ ਕਿ ਮੋਦੀ ਨੇ ਰਵਾਇਤੀ ਚੋਣ ਸਰਗਰਮੀ ਬਦਲਣ ਵਿੱਚ ਸਫਲਤਾ ਪ੍ਰਾਪਤ ਕਰ ਲਈ ਹੈ, ਜੋ ਪਿਛਲੇ ਕਈ ਦਹਾਕਿਆਂ ਤੋਂ ਜਾਤ ਦੇ ਉੱਤੇ ਨਿਰਭਰ ਕਰਦੀ ਸੀ। ਅਸਲ ਵਿੱਚ ਉਹਨਾਂ ਨੇ ਉਜਵਲਾ ਯੋਜਨਾ ਅਤੇ ਲੱਖਪਤੀ ਦੀਦੀ ਯੋਜਨਾ ਵਰਗੀਆਂ ਸਕੀਮਾਂ ਨੂੰ ਆਕਾਰ ਦੇ ਕੇ ਔਰਤਾਂ ਦਾ ਵੋਟ ਬੈਂਕ ਬਣਾ ਲਿਆ ਹੈ। ਭਾਰਤੀ ਜਨਤਾ ਪਾਰਟੀ ਨੇ ਬੇਝਿਜਕ ਚੋਣਾਂ ਵਾਲੇ ਰਾਜਾਂ ਵਿੱਚ ਮਹਿਲਾ ਵੋਟਰਾਂ ਨੂੰ ਲੁਭਾਇਆ ਹੈ। ਹਰਿਆਣਾ ਵਿੱਚ ਲਾਡੋ ਲక్ష్ਮੀ, ਮਹਾਰਾਸ਼ਟਰ ਵਿੱਚ ਲੜਕੀ ਬਹਿਨ, ਮੱਧ ਪ੍ਰਦੇਸ਼ ਵਿੱਚ ਲਾਡਲੀ ਬਹਿਨਾ, ਦਿੱਲੀ ਵਿੱਚ ਮਹਿਲਾ ਸਮਰਿੱਧੀ ਯੋਜਨਾ ਅਤੇ ਛੱਤੀਸਗੜ੍ਹ ਵਿੱਚ ਮਹਤਾਰੀ ਵੰਦਨਾ। ਵੀਹ ਸੌ ਉੱਨੀ ਦੀਆਂ ਆਮ ਚੋਣਾਂ ਵਿੱਚ ਔਰਤਾਂ ਨੇ ਪਹਿਲੀ ਵਾਰ ਵੋਟਰਾਂ ਵਜੋਂ ਗਿਣਤੀ ਵਿੱਚ ਮਰਦਾਂ ਨੂੰ ਪਛਾੜ ਸਤਾਹਠ ਪੁਆਇੰਟ ਅਠਾਰਾਂ ਪ੍ਰਤੀਸ਼ਤ ਬਨਾਮ ਸਤਾਹਠ ਪੁਆਇੰਟ ਜ਼ੀਰੋ ਦੋ ਪ੍ਰਤੀਸ਼ਤ। ਉੱਨੀ ਸੌ ਬਵੰਜਾ ਦੀ ਪਹਿਲੀ ਚੋਣ ਵਿੱਚ ਤਰੇਹਠ ਪਰਸੈਂਟ ਮਰਦਾਂ ਤੇ ਸੰਤਾਲੀ ਪਰਸੈਂਟ ਔਰਤਾਂ ਨੇ ਹੀ ਸਿਰਫ ਵੋਟ ਪਾਈ ਸੀ। ਅਤੇ ਕੁਝ ਸਰਵੇਖਣਾਂ ਨੇ ਦਿਖਾਇਆ ਹੈ ਕਿ ਮੋਦੀ ਲਈ ਚੁਤਾਲੀ ਫੀਸਦ ਮਰਦਾਂ ਦੇ ਮੁਕਾਬਲੇ ਛਿਆਲੀ ਫੀਸਦੀ ਔਰਤਾਂ ਨੇ ਵੋਟਾਂ ਦਿੱਤੀਆਂ ਨੇ। ਚੀਜ਼ਾਂ ਨੂੰ ਰਵਾਇਤੀ ਤੌਰ ਤੇ ਦੇਖਦੇ ਸਿਆਸਤਦਾਨਾਂ ਲਈ ਖਬਰਾਂ ਹੋਰ ਵੀ ਬਦਤਰ ਹੋ ਗਈਆਂ ਨੇ। ਪਹਿਲਾਂ ਜਿਹੜੀ ਇਹ ਹੈਗੀ ਆ ਸੰਸਥਾ ਐਕਸਿਸ ਮਾਈ ਇੰਡੀਆ ਨੇ ਵੇਖਿਆ ਕਿ ਉੱਤਰ ਪ੍ਰਦੇਸ਼ ਵੀਹ ਸੌ ਬਾਈ ਅਤੇ ਮੱਧ ਪ੍ਰਦੇਸ਼ ਵੀਹ ਸੌ ਤੇਈ ਦੀਆਂ ਚੋਣਾਂ ਵਿੱਚ ਹੋਰ ਸਿਆਸੀ ਪਾਰਟੀਆਂ ਦੇ ਮੁਕਾਬਲੇ ਜ਼ਿਆਦਾ ਔਰਤਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਸੀ। ਦੂਜਾ, ਜਿੱਥੇ ਤਿਹੱਤਰ ਫੀਸਦੀ ਔਰਤਾਂ ਨੇ ਕਿਹਾ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਘਰਾਂ ਦੇ ਪੱਖ ਵਿੱਚ ਵੋਟ ਪਾਈ, ਉੱਥੇ ਹੈਰਾਨੀਜਨਕ ਤੌਰ ਤੇ ਕਾਂਗਰਸ ਨਾਲ ਜੁੜੇ ਘਰਾਂ ਵਿੱਚ ਵੀ ਪੱਚੀ ਪਰਸੈਂਟ ਔਰਤਾਂ ਨੇ ਆਪਣੇ ਆਪ ਨੂੰ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਦੱਸਿਆ। ਪ੍ਰਧਾਨ ਮੰਤਰੀ ਮੋਦੀ ਇਸ ਤੂਫਾਨ ਨੂੰ ਆਉਂਦੇ ਵੇਖਣ ਵਾਲੇ ਪਹਿਲੇ ਸ਼ਖਸ ਹਨ। ਹਾਲਾਂਕਿ ਇਸ ਇਹ ਜਿਹੜੀ ਬਹਿਸ ਆ, ਇਹ ਇਸ ਬਹਿਸ ਦਾ ਇਹ ਵਿਸ਼ਾ ਹੈ ਕਿ ਉਹ ਆ ਰਹੇ ਅੰਕੜਿਆਂ ਦੀ ਸੰਮਤੀ ਨਾਲ ਕੀ ਕਰ ਰਹੇ ਹਨ। ਉਹਨਾਂ ਦੇ ਮੰਤਰੀ ਪਰਿਸ਼ਦ ਵਿੱਚ ਬਹੱਤਰ ਵਿੱਚੋਂ ਸਿਰਫ ਸੱਤ ਔਰਤਾਂ ਹਨ ਤੇ ਕੈਬਨਿਟ ਵਿੱਚ ਸਿਰਫ ਦੋ, ਨਿਰਮਲਾ ਸੀਤਾਰਮਨ ਤੇ ਅੰਨਪੂਰਨਾ ਦੇਵੀ। ਲੋਕ ਸਭਾ ਵਿੱਚ ਸਿਰਫ ਚੁਹੱਤਰ ਮਹਿਲਾ ਸੰਸਦ ਮੈਂਬਰ ਹਨ, ਜੋ ਪਿਛਲੀ ਵਾਰੀ ਨਾਲੋਂ ਵੀ ਚਾਰ ਘੱਟ ਨੇ। ਹੁਣ ਕਿਹਾ ਜਾ ਰਿਹਾ ਹੈ ਕਿ ਸੰਸਦ ਵਿੱਚ ਔਰਤਾਂ ਦੀ ਤੇਤੀ ਫੀਸਦ ਵੀ ਰਾਖਵਾਂਕਰਨ ਦੇਣ ਵਾਲਾ ਵੀਹ ਸੌ ਤੇਈ ਦਾ ਬਣਿਆ ਹੋਇਆ ਕਾਨੂੰਨ ਵੀਹ ਸੌ ਉਨੱਤੀ ਦੀਆਂ ਚੋਣਾਂ ਵਿੱਚ ਜਾ ਕੇ ਲਾਗੂ ਕੀਤਾ ਜਾਏਗਾ, ਪਰ ਇੱਕ ਪੂਰੇ ਹੱਦਬੰਦੀ ਅਭਿਆਸ ਤੋਂ ਬਾਅਦ, ਜਿਸ ਨਾਲ ਦੇਸ਼ ਵਿੱਚ ਹਲਕਿਆਂ ਦੀ ਗਿਣਤੀ ਵੀ ਵਧਣ ਦੀ ਸੰਭਾਵਨਾ ਹੈ।
ਵਾਪਸ ਬਿਹਾਰ ਵੱਲ ਆਉਂਦੇ ਹਾਂ। ਰਾਜ ਵੋਟਰ ਸੂਚੀਆਂ ਦੀ ਵਿਸ਼ੇਸ਼ ਸੁਧਾਈ 'ਚ ਸਰਗਰਮ ਹੈ। ਸਿਆਸੀ ਪਾਰਟੀਆਂ ਆਪਣਾ ਵਧੀਆ ਤੋਂ ਵਧੀਆ ਪ੍ਰਦਰਸ਼ਨ ਕਰ ਰਹੀਆਂ ਹਨ ਤੇ ਪ੍ਰਧਾਨ ਮੰਤਰੀ ਮੋਦੀ ਨੇ ਆਪਣਾ ਬ੍ਰਹਮ ਅਸਤਰ ਚਲਾ ਦਿੱਤਾ ਹੈ। ਕਹਿਣ ਦੀ ਲੋੜ ਨਹੀਂ ਕਿ ਜਿੱਥੇ ਬਾਕੀ ਦੇਸ਼ ਵੇਖ ਰਿਹਾ ਹੈ, Punjab ਹੋਰ ਵੀ ਬਹੁਤ ਹੀ ਧਿਆਨ ਨਾਲ, ਗਹੁ ਨਾਲ ਇਹਨਾਂ ਚੋਣਾਂ ਨੂੰ ਵੀ ਵੇਖੇਗਾ। ਸੋ ਕਿਉਂਕਿ Punjab ਨਾਲ ਜਿਹੜਾ ਵਿਤਕਰਾ ਹੈ, ਉਹ ਲਗਾਤਾਰ ਜਾਰੀ ਹੈ ਤੇ ਇੱਕ ਪਾਸੇ ਉਹ Punjab ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਨੇ ਤੇ ਦੂਜੇ ਪਾਸੇ Punjab ਨੂੰ ਅੱਖੋਂ ਪਰੋਖੇ ਕਰਦੇ ਨੇ। ਇਹ ਕੋਈ ਨਵੀਂ ਗੱਲ ਨਹੀਂ, ਇਹ ਕਾਂਗਰਸ ਵੇਲੇ ਤੋਂ ਹੀ ਚੱਲਦਾ ਆ ਰਿਹਾ। ਇਸੇ ਕਰਕੇ Punjab ਵਿੱਚ ਬੇਚੈਨੀ ਹੈ, Punjab ਦੁਬਿਧਾ ਦਾ ਸ਼ਿਕਾਰ ਹੈ ਤੇ Punjab ਵਿੱਚ ਵੱਖਵਾਦੀ ਲਹਿਰ ਵਾਲੇ ਲੋਕਾਂ ਨੂੰ ਮੌਕੇ ਮਿਲਦੇ ਨੇ ਇਹ ਕਹਿਣ ਦੇ ਕਿ Punjab ਨਾਲ ਵਿਤਕਰਾ ਕੀਤਾ ਜਾਂਦਾ ਹੈ। ਕਾਸ਼ ਦੇਸ਼ ਦੇ ਲੀਡਰ Punjab ਦੇ ਜਿਹੜਾ ਸੈਂਸਿਟਿਵ ਏਰੀਆ ਆ, ਇਹਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਸਕਣ ਤੇ ਉਹਦੇ ਮੁਤਾਬਕ ਆਪਣਾ ਕੰਮ ਕਰ ਸਕਣ। ਇਹ ਸਤਰਾਂ ਮੈਂ ਆਪਣੇ ਕੋਲੋਂ ਜੋੜੀਆਂ ਨੇ। ਵੈਸੇ ਅਸੀਂ ਜਿਹੜਾ ਲੇਖ ਹੈ, ਇਹ ਜੋਤੀ ਮਲਹੋਤਰਾ ਹੋਰਾਂ ਦਾ ਤੁਹਾਡੇ ਲਈ ਪੇਸ਼ ਕੀਤਾ ਸੀ, ਜਿਹੜੇ ਦੀ ਟ੍ਰਿਬਿਊਨ ਇੰਡੀਆ ਦੇ ਐਡੀਟਰ ਇਨ ਚੀਫ ਨੇ। ਅੱਜ ਕੱਲ੍ਹ ਉਹਨਾਂ ਦੇ ਕਾਫੀ ਲੇਖ ਜਿਹੜੇ ਆ, ਸੰਪਾਦਕੀ ਨੋਟ, ਉਹ ਧਿਆਨ ਮੰਗਦੇ ਨੇ ਤੇ ਟ੍ਰਿਬਿਊਨ ਦਾ ਇਤਿਹਾਸ ਵੀ ਹੈ ਕਿ ਉਹ ਥੋੜ੍ਹੀ ਜਿਹੀ ਨਿਰਪੱਖਤਾ ਨਾਲ ਬਾਕੀ ਮੀਡੀਆ ਨਾਲੋਂ ਵੱਖਰੇ ਤੌਰ ਤੇ, ਪ੍ਰਿੰਟ ਮੀਡੀਆ ਦਾ ਬਾਕੀ ਜੋ ਹਾਲ ਹੈ ਸਾਡੇ ਹਿੰਦੁਸਤਾਨ 'ਚ, ਉਹ ਆਪਾਂ ਵੇਖ ਹੀ ਰਹੇ ਹਾਂ ਤੇ ਇਲੈਕਟ੍ਰੋਨ ਇਲੈਕਟ੍ਰੋਨਿਕ ਮੀਡੀਆ ਦਾ ਹਾਲ ਤੇ ਉਸ ਤੋਂ ਵੀ ਭੈੜਾ। ਪਰ ਕਿਤੇ ਨਾ ਕਿਤੇ ਜਦੋਂ ਟ੍ਰਿਬਿਊਨ ਦੀ ਗੱਲ ਕਰਦੇ ਹਾਂ, ਫਿਰ ਅੱਗੇ ਪੰਜਾਬੀ ਟ੍ਰਿਬਿਊਨ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਅਜੇ ਤੱਕ ਕਿਸੇ ਹੱਦ ਤੱਕ ਨਿਰਪੱਖਤਾ ਬਣਾਉਣ ਦੇ ਯਤਨ ਕੀਤੇ ਜਾਂਦੇ ਨੇ। ਹਾਲਾਂਕਿ ਉੱਥੇ ਵੀ ਕਾਫੀ ਜ਼ਿਆਦਾ ਉਲਾਰ ਪ੍ਰੋਗਰਾਮ ਤੇ ਉਲਾਰ ਖਬਰਾਂ ਜਿਹੜੀਆਂ ਨੇ, ਉਹ ਛਪਣ ਸ਼ੁਰੂ ਹੋ ਗਈਆਂ ਨੇ, ਪਰ ਫਿਰ ਵੀ ਟ੍ਰਿਬਿਊਨ ਦੇ ਉੱਤੇ ਪੰਜਾਬੀ ਅਜੇ ਵੀ ਕਿਸੇ ਨਾ ਕਿਸੇ ਹੱਦ ਤੱਕ ਮਾਣ ਕਰ ਸਕਦੇ ਨੇ। ਸੋ ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਧੰਨਵਾਦ।